ਟਾਈਮ ਦੀ ਬੜੀ ਵੱਡੀ ਖਬਰ ਲੰਬੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਲੰਬੀ ਤੋਂ ਡੱਬਵਾਲੀ ਜਿਹੜਾ ਰੋਡ ਤੇ ਉੱਤੇ ਇੱਕ ਵੱਡਾ ਹਾਦਸਾ ਵਾਪਰਿਆ। ਹਾਦਸਾ ਕੀ ਵਾਪਰਿਆ ਕਿ ਦੇਰ ਰਾਤ ਕਾਰ ਸ- ਚਾਲਕ ਸੀ ਜਿਹੜੇ ਉਹ ਮਲੋਟ ਸਾਈਡ ਤੋਂ ਆ ਰਹੇ ਸੀ, ਤਾਂ ਉਹਨਾਂ ਦੀ ਕਾਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅਚਾਨਕ ਭਿਆ ਕਾਰ ਦੇ ਵਿੱਚ ਜਿਹੜੀ ਭਿਆਨਕ ਅੱਗ ਲੱਗ ਜਾਂਦੀ ਹੈ ਤਾਂ ਉਸ ਦੇ ਨਾਲ ਵੱਡਾ ਨੁਕਸਾਨ ਹੁੰਦਾ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਮਲੋਟ ਡੱਬਵਾਲੀ ਹਾਈਵੇ ਦੀਆਂ ਨੇ, ਜਿੱਥੇ ਕਿ ਅ ਜਿਹੜਾ ਇਹ ਨੁਕਸਾਨ ਹੁੰਦਾ। ਤਾਂ ਇਸ ਦੀ ਜਾਣਕਾਰੀ ਦਿੰਦੇ ਹੋਏ ਵੀਰਵਾਰ ਰਾਤ ਨੂੰ ਜਿਹੜੀ ਭਿਆਨਕ ਅੱਗ ਲੱਗੀ ਹੈ, ਤਕਰੀਬਨ ਜਿਹੜਾ ਟਾਈਮ ਦੱਸਿਆ ਜਾ ਰਿਹਾ ਕਾਫੀ ਦੇਰ ਰਾਤ ਦਾ ਦੱਸਿਆ ਜਾ ਰਿਹਾ, ਤਾਂ ਉੱਥੇ ਅੱਗ ਲੱਗਣ ਤੋਂ ਬਾਅਦ ਅ, ਜਿਹੜਾ ਵੀਰਵਾਰ ਦੇਰ ਰਾਤ ਚਲਦੀ ਕਾਰ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਹੀ ਵੱਡਾ ਨੁਕਸਾਨ ਹੋਇਆ ਹੈ ਤੇ ਰਾਹਗੀਰੀਆਂ ਨੇ ਅਤੇ ਉਸ ਕਾਰ ਚਾਲਕ ਦੀ ਜਾਨ ਵੀ ਬਚਾਈ ਹੈ ਤੇ ਉਸ ਕਾਰ ਦੀ ਅੱਗ ਬੁਝਾਉਣ ਮੁਸ਼ੱਕਤ ਦੇ ਨਾਲ ਅੱਗ ਬੁਝਾਈ ਗਈ ਹੈ। ਤਾਂ ਇਹ ਤਮਾਮ ਤਸਵੀਰਾਂ ਨੇ ਮ- ਮਲੋਟ ਡੱਬਵਾਲੀ ਹਾਈਵੇ ਦੀਆਂ, ਜਿੱਥੇ ਕਿ ਪੀਪਲਜ਼ ਆਫ ਪਾਰਟੀ ਦੇ ਇੰਡੀਆ ਦੇ ਪ- ਸੁਪਰ ਸੂਬਾ ਪ੍ਰਧਾਨ ਕੁਲਵੰਤ ਸਿੰਘ ਭਾਈ ਖੇੜਾ ਨੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਅ, ਮੇਰੇ ਨਾਲਦਿਆਂ ਨੂੰ ਵੀ ਅ, ਸ- ਸ- ਸਾਹਮਣੇ ਅਸੀਂ ਦੇਖਿਆ ਤਾਂ ਇੱਕਦਮ ਗੱਡੀ ਰੋਕ ਕੇ ਅਸੀਂ ਉਹਨਾਂ ਦੀ ਮਦਦ ਦੇ ਵਿੱਚ ਉਤਰੇ ਹਾਂ, ਤਾਂ ਉਸ ਕਾਰ ਦੀ ਜਿਹੜੀ ਹੈ ਅੱਗ ਬੁਝਾਉਣ ਦੇ ਵਿੱਚ ਅਸੀਂ ਸ ਸ- ਜੋ ਉਹਨਾਂ ਦਾ ਸਾਥ ਦਿੱਤਾ ਗਿਆ, ਤਾਂ ਉਸ ਦੀ ਜਿਹੜੀ ਵਿਅਕਤੀ ਦੀ ਜਿਹੜਾ ਕਾਰ ਦੇ ਵਿੱਚ ਇੱਕ ਵਿਅਕਤੀ ਸੀ ਉਹਦੀ ਵੀ ਜਾਨ ਬਚਾ ਲਈ ਗਈ ਹੈ। ਕਿਸੇ ਤਰ੍ਹਾਂ ਦੀ ਉਹਨੂੰ ਅ, ਸੱਟ ਫੇਟ ਜਾਂ ਫਿਰ ਕੋਈ ਗੰਭੀਰਤਾ ਨਹੀਂ ਆਈ ਹੈ, ਪਰ ਉਸ ਹੁਣ ਬਿਲੋ ਵੀ ਠੀਕ ਹੈ। ਤਾਂ ਅਕਸਰ ਜਿਹੜਾ ਕਾਰ ਦਾ ਬਿਲਕੁਲ ਕਿਹਾ ਜਾ ਰਿਹਾ ਸੀ ਨਵੀਂ ਕਾਰ ਸੀ ਜਿਹਦਾ ਨੁਕਸਾਨ ਹੋਇਆ ਹੈ, ਤਾਂ ਉਸ ਦੀ ਨੁਕਸਾਨ ਭਰਪਾਈ ਤਾਂ ਨਹੀਂ ਕਰ ਪਾਏ, ਪਰ ਉਸ ਦੀ ਜਾਨ ਹੈ ਜਿਹੜੀ ਉਹ ਬ- ਜ਼ਰੂਰ ਬਚਾ ਪਾਏ ਹੈ। ਤਾਂ ਅਕਸਰ ਇਹ ਵੱਡੀ ਗੱਲ ਕੁਲਵੰਤ ਸਿੰਘ ਭਾਈ ਖੇੜਾ ਵੱਲੋਂ ਕਹੀ ਗਈ ਹੈ। ਤਾਂ ਇਸ ਦੇ ਨਾਲ ਹੀ ਅ, ਜਿਹੜਾ ਅ, ਦੇਰ ਰਾਤ ਵੱਡਾ ਨੁਕਸਾਨ ਹੋਇਆ, ਰਾਹਗੀਰੀਆਂ ਨੇ ਅੱਗ ਬੁਝਾਈ ਹੈ, ਤਾਂ ਉਸ ਦੇ ਨਾਲ ਹੀ ਇਹ ਜਿਹੜਾ ਕਾਰ ਚਾਲਕ ਦੀ ਪਹਿਚਾਣ ਹੈ ਉਹ ਤਕਰੀਬਨ ਡੱਬਵਾਲੀ ਤੋਂ ਹੋ ਰਹੀ ਹੈ। ਤਾਂ ਐਚ ਆਰ ਪੱਚੀ ਨੰਬਰ ਦੀ ਜਿਹੜੀ ਕਾਰ ਦੱਸੀ ਜਾ ਰਹੀ ਹੈ, ਡੱਬਵਾਲੀ ਦੀ ਨੰਬਰ ਦੀ ਕਾਰ ਜਿਹੜੀ ਹੈ ਦੱਸੀ ਗਈ ਹੈ। ਤਾਂ ਇਸ ਦੇ ਵਿੱਚ ਇਸ ਚੀਜ਼ ਦੀ ਹਜੇ ਪੁਸ਼ਟੀ ਨਹੀਂ ਹੋਈ ਹੈ ਕਿ ਡੱਬਵਾਲੀ ਦੀ ਨਹੀਂ ਹੈ, ਪਰ ਉਸ ਜਿਹੜਾ ਅ, ਸੂਤਰਾਂ ਦੇ ਮੁਤਾਬਕ ਜਿਹੜਾ ਪਤਾ ਲੱਗਿਆ, ਪਰ ਇਹ ਕਾਰ ਡੱਬਵਾਲੀ ਦੱਸੀ ਜਾ ਰਹੀ ਹੈ। ਤਾਂ ਲਗਾਤਾਰ ਇਹ ਤਸਵੀਰਾਂ ਨੇ ਮਲੋਟ ਡੱਬਵਾਲੀ ਹਾਈਵੇ ਦੀਆਂ, ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ ਸੀਗਾ, ਤਾਂ ਉਸ ਰਾਹਗੀਰੀਆਂ ਵੱਲੋਂ ਅੱਗ ਨੂੰ ਬੁਝਾ ਲਿਆ ਗਿਆ ਸੀਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਕੁਲਵੰਤ ਸਿੰਘ ਭਾਈ ਕਕੇਰਾ। ਇੱਕ ਰਾਤ ਬਹੁਤ ਵੱਡੀ ਜਿਹੜੀ ਘਟਨਾ ਹੈਗੀ ਹੈ ਜਿਹੜੀ ਵਾਪਰੀ ਹੈ, ਡੱਬਵਾਲੀ ਤੋਂ ਆ ਰਹੀ ਗੱਡੀ ਇੱਕ ਬਲਾਸਟ ਹੋ ਗਈ ਅਚਾਨਚੱਕ। ਗੱਡੀ ਸਾਡੀ ਗੱਡੀ ਪਿੱਛੇ ਸੀਗੀ, ਗੱਡੀ ਥੋੜੀ ਜਿਹੀ ਵਿੱਥੀ ਤੇ ਅੱਗੇ ਚੱਲ ਰਹੀ ਸੀਗੀ ਤੇ ਗੱਡੀ ਨੂੰ ਅਚਾਨਕ ਜਿੱਥੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਵੀ ਗੱਡੀ ਸੀਐਨਜੀ ਸੀ, ਬਿਲਕੁਲ ਨਵੀਂ ਗੱਡੀ ਸੀਗੀ ਤੇ ਬਾਲ-ਬਾਲ ਪ੍ਰਮਾਤਮਾ ਨੇ, ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਕਿ ਬੰਦੇ ਨੂੰ ਤਾਂ ਅਸੀਂ ਬਾਹਰ ਕੱਢ ਲਿਆ ਸੀਗਾ ਤੇ ਅਚਾਨਕ ਗੱਡੀ ਨੂੰ ਸੀਐਨਜੀ ਸੀਗੀ, ਅੱਗ ਲੱਗ ਗਈ, ਗੱਡੀ ਜਮਾ ਬਿਲਕੁਲ ਖਤਮ ਹੋ ਗਈ ਹੈ। ਤੇ ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਬੰਦੇ ਤੇ, ਜੋ ਜਾਨੀ ਮਾਨੀ ਕਿਸੇ ਤਰ੍ਹਾਂ ਦਾ ਨੁਕਸਾਨ ਬੰਦਿਆਂ ਦਾ ਨਹੀਂ ਹੋਇਆ ਤੇ ਗੱਡੀ ਸਾਰੀ ਨੁਕਸਾਨੀ ਗਈ ਹੈ। ਤੇ ਡੱਬਵਾਲੀ ਹਾਈਵੇ ਤੋਂ ਲਾ- ਮਲੋਟ ਨੂੰ ਗੱਡੀ ਆ ਰਹੀ ਸੀਗੀ, ਜਿੱਥੋਂ ਸਾਨੂੰ ਜਾਣਕਾਰੀ ਮਿਲੀ ਹੈਗੀ ਹੈ। ਤੇ ਸਾਡੇ ਨਾਲ ਜਿਹੜੇ ਸੀਗੇ, ਮੇਰਾ ਡਰਾਈਵਰ ਔਰ ਮੇਰੇ ਨਾਲ ਜਿਹੜੇ ਬੰਦੇ ਸੀਗੇ, ਉਹਨਾਂ ਨਾਲ ਬੁਝਾ ਕੇ ਜਲਦੀ ਜਲਦੀ ਅੱਗ ਅਸੀਂ ਬੁਝਾਈ ਹੈਗੀ ਹੈ। ਤੇ ਡੱਬਵਾਲੀ ਤੋਂ ਗੱਡੀ ਜਿਹੜੀ ਹਾਈਵੇ ਤੇ ਲੰਬੀ ਦੇ ਬਿਲਕੁਲ ਬੈਕ ਸਾਈਡ, ਥੋੜਾ ਜਿਹਾ ਲੰਬੀ ਦਾ ਵਿੱਥੀ ਦਾ ਏਰੀਆ ਸੀਗਾ ਤੇ ਮਲੋਟ ਨੂੰ ਗੱਡੀ ਜਾ ਰਹੀ ਸੀਗੀ। ਹਾਂਜੀ।